ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦਾ ਮਨਮੱਤਾ ਨਗਰ ਆ, ਪਿੰਡ ਹਰੀਹਰ ਝੋਕ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਹਰੀਹਰ ਝੋਕ ਪਿੰਡ ਆ ਮਿੱਤਰੋ, ਤੇ ਹਰਜੀਤ ਵੀਰ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਜਾਨਵਰ ਇਸ ਟਾਈਮ ਬਾਈ ਦੇ ਕੋਲੇ ਪੰਜ ਅਵੇਲੇਬਲ ਆ ਮਿੱਤਰੋ। ਪੰਜਾਂ ਜਾਨਵਰਾਂ ਦੀ ਟੋਟਲ ਜਾਣਕਾਰੀ ਲਵਾਂਗੇ, ਜਿਨ੍ਹਾਂ ਦੇ ਵਿੱਚੋਂ ਦੋ ਮੋਹਰਾ ਕੱਟੀਆਂ, ਇੱਕ ਨੀਲੀ ਰਾਵੀ, ਇੱਕ ਕ੍ਰਾਸ ਬਰੀਡ ਗਾਂ ਔਰ ਇੱਕ ਐਚਐਫ ਬਰੀਡ ਦੇ ਵਿੱਚ ਗਾਂ। ਆਓ ਕਰਦੇ ਆ ਬਾਈ ਦੇ ਕੋਲੇ ਗੱਲਬਾਤ, ਸਾਰੀ ਜਾਣਕਾਰੀ ਲੈਣੀ। ਹਰਜੀਤ ਬਾਈ ਰਾਮ ਰਾਮ, ਸਤਿ ਸ਼੍ਰੀ ਅਕਾਲ।
ਰਾਮ ਰਾਮ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰੇ ਠੀਕ ਠਾਕ ਆ?
ਵਧੀਆ ਵਧੀਆ ਜੀ, ਕਿਰਪਾ ਜੀ।
ਸਿਹਤਾਂ ਦੇ ਪਰਿਵਾਰ ਬਾਈ? ਅੱਛਾ, ਅੱਜ ਹੱਸਦਾ ਕੁਝ ਵਾਹਵਾ ਨਫਾ ਬਣਿਆ ਲੱਗਦਾ। ਹੂੰ,
ਨਹੀਂ, ਨਫਾ ਤਾਂ ਚਲੋ ਬਣਦਾ ਹੀ ਰਹਿੰਦਾ, ਪਰ ਅੱਜ ਆਪਾਂ ਵੈਸੇ ਹੀ ਖੁਸ਼ ਹਾਂ। ਅੱਜ ਮੇਰਾ ਭਤੀਜਾ ਆਇਆ ਤਾਂ ਖੁਸ਼ ਹਾਂ।
ਅੱਛਾ ਠੀਕ ਹੈ, ਅੱਜ ਤੇਰਾ ਭਤੀਜਾ ਆਇਆ, ਲੜ ਕੇ ਤਾਂ ਉਹਦੇ ਨਾਲ ਹੁਣੇ ਤੁਹਾਨੂੰ ਬਰਫੀ ਖਵਾ ਕੇ ਹਟਿਆ ਪਹਿਲਾਂ ਪਹਿਲਾਂ। ਹੈਂ,
ਸਾਡਾ ਲੜਾਈ ਚੱਲਦੀ ਰਹਿੰਦੀ ਹੈ ਨਾ ਰੋਜ਼।
ਠੀਕ ਹੈ। ਅੱਛਾ, ਕੰਮ ਕਰ ਕਿਵੇਂ ਵੀਰੇ?
ਵਧੀਆ ਜੀ, ਕਿਰਪਾ ਜੀ।
ਠੀਕ ਹੈ, ਚੜ੍ਹਦੀ ਕਲਾ 'ਚ ਆ। ਅੱਛਾ, ਅੱਜ ਗਾਵਾਂ ਤੋਂ ਹੀ ਸ਼ੁਰੂਆਤ ਕਰੀਏ ਆਪਾਂ। ਡੱਬੀ ਬੈਠ ਦੀ ਕੀ ਡਿਟੇਲ ਆ ਬਾਈ?
ਇਹਦੇ ਥੱਲੇ ਬਾਈ ਦਸ ਕਿਲੋ ਦੁੱਧ ਆ ਬਗੈਰ ਦਾਣੇ ਤੋਂ। ਇਹਨੂੰ ਹੋ ਗਿਆ ਆਈ ਨੂੰ ਆਪਣੇ ਕੋਲ ਪੰਦਰਾਂ ਵੀਹ ਦਿਨ, ਦੁੱਧ ਪੰਦਰਾਂ ਕਿਲੋ ਕਰ ਜਾਂਦੀ ਜੇ ਫੀਡ ਪਾ ਲਈਏ, ਫੀਡ ਉੱਕਾ ਨਹੀਂ ਪਾਉਂਦੇ ਆਪਾਂ, ਠੀਕ ਹੈ ਜੀ।
ਹੂੰ, ਠੀਕ ਆ, ਠੀਕ ਆ।
ਤੇ ਇਸ ਵਕਤ ਦਸ ਕਿਲੋ ਦੁੱਧ ਆ, ਉਹ ਪਰਾਂ ਬੱਚਾ ਖੜਾ ਵੀਰੇ ਇਹਦਾ।
ਉਹ ਪਰਾ ਜਿਹੜਾ ਗੁੱਠ ਤੇ ਬੈਠਾ ਬਸ ਚਲਾਣੇ ਪਾਉਣ ਵਾਲਾ ਹੀ ਆ ਕਿ ਚੱਲ ਜੂ ਪੰਜ ਸੱਤ ਦਿਨ ਹਜੇ?
ਹਾਂ ਹਾਂ, ਇਹਦੇ ਵਰਗਾ ਹੀ ਆ ਜਮਾਂ ਸੇਮ ਡਿਟੋ ਕਾਪੀ। ਚਲੋ ਆਪਾਂ ਉਹ ਜਿਹਾ ਮੁੱਲ ਕਰ ਲੈਨੇ ਚਲਾਣੇ ਪਾਉਣ ਵਾਲਾ, ਵੈਸੇ ਤਾਂ ਬਾਜੂਗਾ ਬੱਚਾ।
ਹਾਂ, ਅੱਛਾ ਰੇਟ ਰੇਟ ਬਾਈ
ਰੇਟ ਇਹਦਾ ਪੈਂਤੀ ਹਜ਼ਾਰ ਮੁੱਲ ਬਈ, ਕਰ ਦਿਆਂਗੇ ਜਦੋਂ ਕੋਈ ਅਗਲਾ ਫੋਨ ਦਾ।
ਮਾਨਤਾਨ ਵਿੱਚ। ਅੱਛਾ, ਇੱਕ ਗੱਲ ਦੱਸੀ ਮੈਨੂੰ, ਕਈ ਭਰਾਵਾਂ ਨੂੰ ਡਾਊਟ ਹੁੰਦਾ ਵੀ ਬੱਚਾ ਬੁੱਚਾ ਨੂੰ ਲੱਗਾ, ਇਹਦੀ ਵੀਡੀਓ ਤਾਜੀ ਦੀ ਹੈਗੀ ਤੇਰੇ ਕੋਲੇ?
ਹਾਂ ਹਾਂ ਦਿਆਂਗੇ।
ਵਿਖਾ। ਹਾਂ,
ਆਹ ਬੰਦੇ ਕੋਲੋਂ ਤਾਂ ਆਈ ਆ, ਕੋਲੇ ਹੀ ਫਿਰਦਾ, ਤੈਨੂੰ ਦੱਸਿਆ ਤਾਂ ਹੈਗਾ ਵੀ ਓਏ ਦੱਸੀ ਤੇ ਜਾਂਦਾ ਵੀ ਇਹਦੇ ਕੋਲੋਂ ਆਈ ਆ ਤੇ ਸੱਠ ਦੀ ਲੈ ਕੇ ਪੈਂਤੀ ਮੁੱਲ ਕਰੀ ਜਾਂਦੇ ਆਪਾਂ।
ਅੱਛਾ, ਪੈਸੇ ਲੈਣੀ ਆਇਆ ਲੱਗਦਾ ਮੈਨੂੰ। ਹਾਂ ਹਾਂ,
ਇਹ ਵੈਸੇ ਛਾਂਟ ਜੀ ਨਿਕਲੀ ਸੀ, ਬਚ ਗਏ ਹੁਣ ਤਾਂ, ਠੰਡੀ ਠੰਡੀ ਬੜੀ।
ਓਕੇ। ਜ਼ਖਮ ਜੇ ਤੇ ਛਾਂਟ ਦੀ ਲੱਗੀ, ਠੀਕ।
ਉਹ ਛਾਂਟ ਜੀ ਨਿਕਲੀ ਸੀ, ਜ਼ਖਮ ਜਿਹੇ ਹੋਏ, ਦੰਦ ਦੁੰਦ ਮਾਰੇ ਬੱਚੇ ਨੇ।
ਚੱਲ ਫਿਰ ਇੰਨਾ ਕਾ ਪਤਾ ਤਾਂ ਲੱਗ ਜੂ ਸੱਜਰ ਆ।
ਹੂੰ ਹੂੰ
ਹੂੰ, ਠੀਕ ਆ। ਅੱਛਾ, ਇੱਕ ਗੱਲ ਹੋਰ ਆ, ਆ ਕਾਲੀ ਬਾਰੇ ਦੱਸੀ ਬਾਈ।
ਇਹ ਥੱਲੇ ਤੇਰਾਂ ਚੌਦਾਂ ਕਿਲੋ ਦੁੱਧ ਆ ਬਈ, ਇਹਦੇ ਮਗਰ ਉਹ ਵੱਛੀ ਆ ਠੰਡੇ।
ਹੂੰ, ਆ ਲਾਲ ਬਾਈ।
ਹਾਂ ਠੰਡੀ ਠੰਡੀ ਇਹ ਵੀ ਬੜੀ ਆ, ਜਿਵੇਂ ਮਰਜ਼ੀ ਆ।
ਹੂੰ, ਹੱਥ ਦਾ ਦੂਰੋਂ ਲਾਉਣਾ।
ਉਹ ਯਾਰ ਰੱਸਾ ਅੜਾਈ ਫਿਰਦੀ, ਡਰਦੀ ਆ, ਉਹ ਅਜੇ ਆਈ ਆ ਤੇਰੇ ਸਾਹਮਣੇ ਦੇ।
ਅੱਛਾ, ਉੱਪਰਾ ਕਰਦੀ ਆ।
ਹੂੰ ਆ ਵੱਛੀ ਆ ਬਾਈ ਮਗਰ
ਆ ਬੱਚਾ ਬਈ ਇਹਦਾ ਬੱਚਾ ਕਿ ਬੱਚੀ? ਬੱਚੀ। ਮੈਂ ਇਹਦੇ ਤੇ ਦੁੱਧ ਬਾਰਾਂ ਕਿਲੋ ਠੰਡਾ ਤਿਆਰ ਹੈ।
ਬਾਈ ਤੇਰਾਂ ਚੌਦਾਂ, ਅਗਲੇ ਨੇ ਮਾਲਕ ਕਹਿੰਦਾ ਪੰਦਰਾਂ ਦੱਸਿਆ, ਆਪਾਂ ਤੇਰਾਂ ਚੌਦਾਂ ਕਿਲੋ ਕਹਿੰਦੇ ਪਏ ਆ।
ਠੀਕ, ਉਹ ਗਾਂ ਚੰਗੀ, ਥਣ ਥੁਣ ਚੰਗਾ ਬਈ ਹਨਾ।
ਗਰਮੀ ਦਾ ਤੋਹਫਾ ਹੁਣ ਤਾਂ ਇਹ।
ਹੂੰ, ਗਰਮੀ ਦਾ ਤੋਹਫਾ ਕੀ ਮੈਂ ਨਾ, ਗਰਮੀ ਦਾ ਬਰਫੀ ਲੱਗਦੀ ਮੈਨੂੰ। ਹੂੰ, ਕਰੀ।
ਲਓ ਜੀ।
ਅੱਛਾ, ਇਹ ਬੱਚੀ ਆ ਗਈ ਇਹਦੇ ਮਗਰ ਹੈ ਬਈ। ਅੱਛਾ, ਤੋਰਦੇ ਮਾੜੀ ਜੀ ਕਾਲੀ ਗਾਂ ਬਈ, ਕੱਡੀ ਪਾਉ ਡੱਬੀ ਦਾ ਤੂੰ ਤੋਰਨੀ ਨਹੀਂ।
ਹਾਂਜੀ ਹਾਂਜੀ ਜ਼ਰੂਰ ਵੀਰ ਜੀ, ਦੋਵੇਂ ਹੀ ਤੋਰ ਦੇਣੇ। ਜ਼ਰੂਰ ਵੀਰ ਜੀ, ਦੋਵੇਂ ਹੀ ਤੋਰਾਂਗੇ ਜੀ।
ਤੋਰ ਦੇ ਬਈ, ਤੋਰ ਦੇ। ਹਾਂ ਲੈ ਚੱਲ, ਹਾਂ ਇੱਥੇ ਰੱਖ ਕੰਮ। ਆਹ ਤਾਂ ਹੋਈ ਨਾ ਗੱਲ। ਰੱਸੇ ਰੁੱਸੇ ਚੰਦਰੇ ਨੇ ਅੱਜ ਨਵੇਂ ਪਾਏ ਆ ਪਹਿਲੀ ਵਾਰੀ ਹਨਾ। ਹਾਂ, ਇਹ ਨਫਾ ਹੀ ਸੋਚਦਾ ਰਹਿੰਦਾ। ਆਹ ਵੇਖ, ਉਹ ਅੰਦਰਾ ਡੇਢ ਸੌ ਲਾ ਕੇ ਪੰਦਰਾਂ ਸੌ ਦਾ ਫਰਕ ਪੈ ਜਾਂਦਾ। ਲਿਆ ਬਾਈ।
ਨਹੀਂ ਆਪਾਂ ਜ਼ਿਆਦਾ ਮੁੱਲ ਨਾ ਕਰਾਂਗੇ।
ਹੂੰ, ਨਹੀਂ ਠੀਕ ਆ ਬਾਈ, ਚੁੱਪ ਕਰ ਜਾ ਭੈਣ ਮੇਰੀ।
ਉਹ ਆਈ ਹੈ ਨਾ ਕੱਟੀ ਤਾਂ ਕਰ
ਹਾਂ, ਇਹ ਤਾਂ ਆਈ ਹੈ ਨਾ, ਇਹਦਾ ਜੀ ਨਹੀਂ ਲੱਗਦਾ, ਲੱਗਦਾ ਗਾਣਾ ਯਾਰੀ ਵੱਧ ਪਾਲੀ ਨਹੀਂ ਆਉਂਦੀ। ਹਾਂ, ਕਿ ਗੁਆਂਢੀਆਂ ਗੁਆਂਢੀਆਂ ਤੋਂ ਤਾਂ ਨਹੀਂ ਆਈ ਗਾਂ ਪਛਾਣ ਲਈ ਹੋਵੇ ਨੇ
ਗੱਡੀ ਦਾ ਜੇ ਲਓ ਬੂਹੇ ਅੱਗੇ ਲੱਗੀ ਖੜੀ ਵੀਰੇ।
ਗੱਡੀ ਬੂਹੇ ਤੇ। ਚੱਲ ਠੀਕ ਆ। ਅੱਛਾ, ਇਹਦਾ ਰੇਟ ਬਾਈ
ਇਹਦਾ ਛੱਤੀ ਹਜ਼ਾਰ ਰੁਪਈਆ ਇਹਦਾ ਕਰ ਲਾਂਗੇ ਮਾਨਤਾਨ ਅਗਲਾ ਜਦੋਂ ਉਹਦਾ ਪੈਂਤੀ ਮੰਗਿਆ ਬਈ, ਇਹਦਾ ਛੱਤੀ ਗਿਆ, ਮਾਨਤਾਨ ਕਰਾਂਗੇ ਵੀ।
ਦੇਣ ਲੈਣ ਵਾਲਾ ਕਾਟੇ ਬਾਟੇ ਤੇ ਉਹ ਉਹਦਾ ਪਰਲੀ ਦਾ ਕਿੰਨਾ ਸੀਗਾ ਜੇ ਜੋੜਾ ਲੈਣ ਵਾਲਾ ਹੋਇਆ ਕੋਈ? ਅੱਛਾ, ਉਹ ਪੰਦਰਾਂ ਕਿਲੋ ਦੁੱਧ ਦੇ ਦਿੰਦੀ ਜਦੋਂ ਦਾਣਾ ਦੂਣਾ ਪੈ ਜਾਂਦਾ।
ਉਹ ਦਾਣਾ ਦੂਣਾ ਕਾਰਗਲ ਫੀਡ ਪਾ ਦਈਏ ਪੰਦਰਾਂ ਸੋਲਾਂ ਕਿਲੋ ਕਰ ਜਾਂਦੀ ਆ।
ਠੀਕ ਆ ਵੀਰੇ, ਠੀਕ ਆ ਬਾਈ।
ਤੇ ਜੇ ਮੰਨ ਲਾ ਹੁਣ ਤਾਂ ਆਪਾਂ ਕੁਛ ਵੀ ਨਹੀਂ ਪਾਉਂਦੇ ਪਏ, ਖੁਰਲੀ ਵੇਲਾ ਪੱਠੇ ਹੀ ਇਕੱਲੇ ਆ, ਚਾਰ ਜਿਹਾ ਹੀ ਪਾਇਆ।
ਹੂੰ, ਨਹੀਂ ਠੀਕ ਆ। ਉਹ ਫੀਡ ਦਾ ਥੋੜਾ ਜਿਹਾ ਬਾਈ ਬਾਈ ਕੋਲੇ ਹੈ ਨਹੀਂ ਇਸ ਕਰਕੇ। ਅੱਛਾ, ਕੱਟੀ ਦੀ ਕਿੰਨੀ ਉਮਰ ਹੈ ਕਾਲੀ ਦੀ ਬਾਈ?
ਕਿਹੜੀ ਦੀ?
ਇਹਦੀ
ਇਹਦੀ ਉਹਨਾਂ ਨੇ ਦੱਸਿਆ ਬਈ ਸਾਲ ਤੋਂ ਵੱਧ ਹੀ ਆ।
ਸਾਲ ਤੋਂ ਮੈਂ ਮਾਰਾ ਤੇਰਾਂ ਚੌਦਾਂ ਮਹੀਨੇ ਹੋਊਗੀ ਨਾ।
ਹਾਂ ਇੰਨੀ ਹੋਊਗੀ।
ਝੋਲੀ ਝਾਲੀ ਬੜੀ ਚੱਕੀ ਹੈ।
ਝੋਲੀ ਬਹੁਤ ਚੰਗੀ ਆ ਕੱਟੀ ਦੀ ਯਾਰ।
ਹੂੰ, ਨਹੀਂ ਕੱਟੀ ਸਾਰੀ ਚੰਗੀ, ਸਾਫ ਸੂਫ ਚੰਗੀ ਹੈ ਨਾ ਵੀਰੇ।
ਹੂੰ ਹਾਂ ਸਿੰਘ ਸੋਹਣੀ ਹੈ, ਕੱਦ ਕਾਠ ਵੇ ਕਿੱਡਾ ਯਾਰ, ਬੱਚੀ ਜੀ ਦਾ ਕੱਦ ਪੂਰਾ ਵੱਡਾ।
ਸਿੰਘ ਵੀ ਨਿੱਕਾ ਨਿੱਕਾ ਹੀ ਕਰੂਗੀ। ਕਿੰਨਾ ਕਿੰਨੇ ਦੀ ਦੇਣੀ ਬਾਈ?
ਇਹਦਾ ਮੁੱਲ ਪੈਂਤੀ ਹਜ਼ਾਰ ਬੱਤੀ ਦੀ ਦੇ ਦਈਏ।
ਹਾਂ ਨਾ ਕਾਟੇ ਪਾਟੇ
ਬਾਕੀ ਜਦੋਂ ਕੋਈ ਫੋਨ ਲਾਊਗਾ ਮਾਨਤਾਨ ਕਰਾਂਗੇ ਮੌਕੇ ਤੇ ਯਾਰ।
ਕਿੰਨਾ ਕੁ ਕਰ ਦੇਂਗੇ? ਹਾਂ ਨਾ ਨੇੜੇ ਦੀ ਗੱਲ।
ਜਦੋਂ ਅਗਲਾ ਫੋਨ ਲਾਊਗਾ ਨਾ ਸਰਵੇ ਵੀਰੇ, ਉਦੋਂ ਆਪਾਂ ਜ਼ਰੂਰ ਮਾਨਤਾਨ ਕਰਾਂਗੇ।
ਚੱਲ ਠੀਕ ਹੈ, ਇਹਨੂੰ ਤੋਰ ਦੇ ਮਾੜੀ ਜੀ ਕਿ ਰਹਿਣ ਦੀਏ?
ਤੋਰ ਦਿੰਨੇ ਵੀਰੇ।
ਤੋਰ ਦੇ ਯਾਰ ਮਾੜੀ ਜੀ ਇਹਨੂੰ, ਖੋਲੀ ਦੇ। ਲੈ ਵੀ ਮਿੱਤਰੋ, ਤੇਰਾਂ ਮਹੀਨਿਆਂ ਦੀ ਮੰਨ ਲਿਓ, ਚੌਦਾਂ ਦੀ ਮੰਨ ਲਿਓ, ਪੰਦਰਾਂ ਦੀ ਮੰਨ ਲਿਓ, ਸੋਲਾਂ ਦੀ ਮੰਨ ਲਿਓ, ਤੁਹਾਡੇ ਤੇ ਡਿਪੈਂਡ ਆ। ਪਰ ਕੱਟੀ ਆ ਮੇਰੇ ਸਾਹਮਣੇ ਤਾਂ ਖੜੀ ਜਿਹੜੀ ਤੁਹਾਨੂੰ ਦਿਖਾਤੀ। ਕਿਉਂ?
ਆ ਇਹ ਤਾਂ ਭੁੱਖੀਆਂ ਆਈਆਂ ਹੀ ਆ ਤੇਰੇ ਸਾਹਮਣੇ ਤਾਂ ਭੁੱਖੀ ਹੂੰ ਤਾਂ ਝੋਲੀ ਬੜੀ ਸੋਹਣੀ ਜਾਂਦੀ ਹੈ ਨਾ।
ਹੂੰ ਹੂੰ ਨਹੀਂ ਠੀਕ ਆ। ਜੇ ਰੱਜ ਜਾਂਦੀ ਤੂੰ ਚਾਲੀ ਕਰ ਲੈਣਾ ਸੀ, ਹੁਣ ਪੰਜ ਘਟੇ ਹੀ ਆ। ਮੈਂ ਤੇਰਾ ਪਾਇਆ ਹੀ ਨਾ ਕਰ ਦੋ ਤਿੰਨ ਦਿਨ ਪੱਠੇ, ਮੈਨੂੰ ਤਾਂ ਫਾਇਦਾ ਹੀ ਆ।
ਆ ਇਹ ਤਾਂ
ਹੈਂ,
ਯਾਰ ਕੁਆਲਿਟੀ ਚੰਗੀ, ਕੱਦ ਕਾਠ ਚੰਗਾ, ਬੱਚੀ ਦਾ ਵੇਲਾ ਕਿੱਡਾ ਕੱਦ।
ਹਾਂ ਨਹੀਂ ਚੱਲ ਕੱਟੀ ਚੰਗੀ ਜਿਹੜੀ ਗੱਲ। ਅੱਛਾ ਆ ਬਾਈ,
ਹੂੰ ਇੱਕ ਆ ਏ, ਇਹਦਾ ਮੁੱਲ ਬੱਤੀ ਹਜ਼ਾਰ ਇਹਦਾ, ਤੀਹ ਦੀ ਦੇ ਦਿਆਂਗੇ ਯਾਰ।
ਇਹ ਇਹਦਾ ਕੀ ਡਿਟੇਲ ਆ? ਦੇਣੀ ਕਿੰਨੇ ਦੀ ਆ? ਪਰ ਕੱਦ ਕੁੱਦ ਚੰਗਾ ਇਹਦਾ ਵੀ ਹਨਾ।
ਕੱਦ ਇਹਦਾ ਵੀ ਚੰਗਾ ਆ, ਵਿਖਾ ਦੇ ਥਣ ਤੁਹਾਨੂੰ ਚਾਰ ਹੀ ਥਣ ਨੇ ਕੋਈ ਵੀ।
ਹੂੰ ਹੂੰ ਚੱਲ ਵੈਸੇ ਗੋਲ ਗਾਲ ਆ, ਚੱਲ ਇਹਨੂੰ ਤਾਂ ਤੋਰਨ ਨੂੰ ਰਹਿਣ ਦਈਏ।
ਹੂੰ ਹੂੰ ਠੀਕ ਹੈ।
ਤੇ ਹੋਰ ਬਈ ਆ ਨੀਲੀ ਰਾਵੀ ਵਾਲੀ ਪਰ ਹੈ, ਇਹ ਨੀਲੀ ਦੀ ਕੱਟੀ ਖੋਲ ਕੇ ਲਿਆ ਇਹਨੂੰ ਬਾਹਰੋਂ।
ਇੱਕ ਆ ਨੀਲੀ ਦੀ ਆ, ਇੱਕ ਆ ਨੀਲੀ ਦੀ ਆ ਕੱਟੀ ਲੈ ਆਉਣੇ ਵੀਰ।
ਇਹ ਜਮਾਂ ਹੀ ਤੇਰੇ ਵਰਗੀ ਸੋਹਣੀ ਸੁਨੱਖੀ ਜੀ, ਵਾਲ ਵੀ ਹੋਵੇ ਅਗਾ ਉਹਨੂੰ ਸੱਟਦੀ ਆ ਹਨਾ।
ਇਹ ਜੇ ਆਈ ਆਈ ਹੈ ਨਾ, ਜੀ ਜਿਹਾ ਨਹੀਂ ਲਾਉਂਦੀ ਪਈ।
ਹੂੰ, ਸ਼ਰਾਰਤੀ ਵੀ ਤੇਰੇ ਵਾਂਗੂ ਹੀ ਆ ਵੇ, ਜਿਵੇਂ ਤੂੰ ਆਕੜਦਾ ਉਵੇਂ ਹੋਏ ਆਕੜਦੀ ਹਨਾ ਬਈ। ਹਰਜੀਤ ਕਿੰਨੇ ਦੀ ਦੇ ਦਈਏ ਵੀਰੇ?
ਇਹ ਪੈਂਤੀ ਦੀ ਦੇ ਦਈਏ ਵੀਰੇ।
ਹਾਂ ਨਾ ਕਾਟੇ ਬਾਟੇ।
ਕੋਈ ਮੌਕੇ ਤੇ ਮਾਨਤਾਨ ਕਰ ਦਿਆਂਗੇ ਵੀਰ ਜਦੋਂ ਕੋਈ ਆਊਗਾ।
ਕਿੰਨੀ ਉਮਰ ਦੀ ਆ ਹਰਜੀਤ ਬਈ ਇਹ?
ਇਹ ਉਹਨਾਂ ਨੇ ਕਿਹਾ ਸੱਤਾਂ ਅੱਠਾਂ ਮਹੀਨਿਆਂ ਦੀ ਹੈ ਜੀ ਬਾਈ।
ਕੱਟੀ ਚੰਗੀ ਆ ਹਨਾ।
ਅੱਖ ਵੇ ਕਿੱਡੀ ਕਾ।
ਅੱਛਾ, ਡੈਰੀ ਚੋਂ ਆਈ ਹੈ ਕਿ ਘਰੋਂ ਆਈ ਆ?
ਨਹੀਂ ਨਹੀਂ ਇਹ ਘਰ ਚੋਂ ਆਈ ਹੈ ਬਈ, ਨੀਲੀ ਦੀਆਂ ਮਈਆਂ ਉਹਨਾਂ ਬੰਦਿਆਂ ਕੋਲੇ ਵੈਸੇ ਚੰਗੀਆਂ ਮਈਆਂ ਚੋਂ ਹੀ ਆਈ ਹੈ ਬਈ।
ਮਈਆਂ ਚੰਗੀਆਂ ਬਈ। ਠੀਕ ਹੈ, ਕੱਟੀ ਦਾ ਅੰਗ ਉਂਗ ਚੰਗਾ ਹਨਾ।
ਹੂੰ ਹੂੰ
ਲੈ ਪੁੱਤ ਝੋਲੀ ਵਿਖਾ ਦੀ ਜ਼ਰੂਰ ਇਹਦੀ। ਹੂੰ, ਖੜਨੀ ਖੁੜਨੀ ਕੱਟੀ ਨੂੰ ਬੋਰੀ ਫੀਡ ਦੀ ਪੈ ਗਈ ਨਾ, ਕੱਟੀ ਪਛਾਣ ਚ ਨਹੀਂ ਆਉਣੀ। ਬਾਕੀ ਹਰਜੀਤ ਕੋਲੇ ਖੜੀ ਰਹੀ ਤਾਂ ਪਾਣੀ ਜਾਂਦੀ ਹੈ।
ਉਹ ਪਤਲੇ ਪਿੰਡੇ ਦੀ ਆ, ਦੁੱਧ ਵਾਲੀ ਦੀ ਆ।
ਹੂੰ, ਤੇ ਆਹ ਬਾਈ ਇੱਕ ਕੱਟਾ ਟੇਢੀ ਧਾਰੀ ਵਾਲਾ
ਉਹ ਨਹੀਂ ਰਹਿਣ ਦੇ, ਖੜੇ ਰਹਿੰਦੇ ਉਹ ਨਹੀਂ। ਵਾਹ ਤਿੰਨ ਕੱਟੀਆਂ ਤੇ ਦੋ ਗਾਵਾਂ।
ਖੜਾ ਰਹਿੰਦੇ ਬਾਈ, ਇਹੀ ਜਾਨਵਰ ਸੀ। ਨੰਬਰ ਬਾਈ ਤੇਰਾ
ਹਾਂਜੀ ਅਠੱਤਰ ਅੱਠ ਉਨਾਨਵੇਂ ਸੱਤਰ ਚਾਰ ਸੌ ਦਸ, ਅਠੱਤਰ ਅੱਠ ਉਨਾਨਵੇਂ ਸੱਤਰ ਚਾਰ ਸੌ ਦਸ।
ਇੱਕ ਵਾਰੀ ਹੋਰ ਆਉਣ ਦੇ। ਠੀਕ ਹੈ ਮਿੱਤਰੋ, ਇਸ ਨੰਬਰ ਤੇ ਵੀਰੇ ਨਾਲ ਕਰ ਲਓ ਗੱਲ, ਹਾਸਾ ਮਜ਼ਾਕ ਵੱਖਰੀ ਗੱਲ ਆ, ਸੀਰੀਅਸ ਨਾਲ ਆ ਜੇ ਕੋਈ ਵੀ ਗੱਲ ਵੀਡੀਓ ਦੇ ਵਿੱਚ ਕਹੀ ਹੋਈ, ਕਿਉਂਕਿ ਉਹ ਵੀਡੀਓ ਇੱਕ ਮੰਨ ਲਾ ਐਪ ਮੂਡ ਦੇ ਵਿੱਚ ਬਣਾਈ ਹੋਈ ਆ, ਕਿਉਂਕਿ ਇੱਕ ਮੂਡ ਹਾਸੇ ਖੇਡੇ ਵਾਲਾ ਸੀ, ਭਰਾ ਇਕੱਠੇ ਹੋਏ ਹੋਏ ਸੀ ਪੰਜ ਸੱਤ ਜਣੇ।
ਉਹੋ ਜਿਹੇ ਮੂਡ ਦੇ ਵਿੱਚ ਹੀ ਵੀਡੀਓ ਬਣੀ ਹੋਈ ਹੈ, ਕੋਈ ਵੀ ਗੱਲ ਦਾ ਤੁਸੀਂ ਦਿਲ ਤੇ ਨਾ ਲਾਇਆ ਜੇ ਜਾਂ ਹਰਜੀਤ ਉਹਨਾਂ ਦਿਲ ਤੇ ਲਾਵੇ ਵੇਖ ਕੇ, ਹਨਾ ਵੀ ਹਰਜੀਤ ਬਾਈ।
ਹਾਂ
ਤੇ ਗਾਂ ਬਾਈ ਦੀ ਸੱਜਰਾ ਡੱਬੀ ਆਉਂਦੀ ਵੀਡੀਓ ਮਿਲ ਜੂਗੀ, ਕਿਉਂ ਬਾਈ?
ਹਾਂ ਹਾਂ ਮੈਂ
ਗਾਂ ਚੰਗੀ ਆ ਬਾਈ, ਪੈਂਤੀ ਹਜ਼ਾਰ ਦੇ ਵਿੱਚ ਮਿਲ ਜੂਗੀ। ਕਾਲੀ ਗਾਂ ਘਰੇ ਰੱਖਣ ਦੁੱਧ ਪੀਣ ਵਾਲੇ ਬੰਦੇ ਦੇ ਇਹ ਵੀ ਫੁੱਲ ਕੰਮ ਦੀ, ਇਹ ਵੀ ਭਾਵੇਂ ਛੱਤੀ ਹਜ਼ਾਰ ਦੇ ਵਿੱਚ।
ਉਹਨੂੰ ਵੀ ਕਿਤੇ ਵਧੀਆ ਯਾਰ। ਚਵਾਈ ਇਹਦੀ ਵੀ ਇਹਦੀ ਤਾਂ ਬਾਹਲੀ ਚੰਗੀ ਹੈ ਨਾ ਕਾਲੀ ਦੀ ਤਾਂ, ਥਾਣੀ ਦੇ ਦਿੱਤੀ ਜਾਊਗੀ ਬਾਈ, ਇੰਨਾ ਹੈਗਾ ਇੰਨਾ ਦਿੱਤੀ ਵੀ ਜਾਊਗੀ ਦੁੱਧ।
ਹੂੰ ਤੇਰਾਂ ਚੌਦਾਂ ਕਿਲੋ ਦੁੱਧ ਖੁੱਲਾ ਦਈ ਜਾਊਗੀ, ਹਨਾ ਬਾਈ? ਹੂੰ ਹੂੰ ਤੇ ਇਹ ਹੂੰ ਇਹ ਬਾਈ ਦੇ ਜਾਨਵਰਾਂ ਨੰਬਰ ਬਾਈ ਦਾ ਸਕਰੀਨ ਤੇ ਆ, ਪਿੰਡ ਹਰੀਹਰ ਚੌਕ, ਜ਼ਿਲ੍ਹਾ ਫਿਰੋਜ਼ਪੁਰ।
ਵੱਛੀ ਮਗਰ ਨਾਲੇ ਗਾਂ ਕੰਮ ਦੀ ਵੱਛੀ ਮਗਰ।